RS24 channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਆ ਜੀ। ਇੱਕ ਮਾੜੀ ਖਬਰ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਣ ਲੱਗੇ ਆ। ਇਹਨੂੰ ਥੋੜਾ ਜਿਹਾ ਸੀਰੀਅਸ ਲਈਓ। ਜਿਸ ਤਰ੍ਹਾਂ ਕਿ ਇੱਕ ਬੱਚੇ ਦੀ ਹੈਲਪ ਵਾਸਤੇ ਤੁਹਾਡੇ ਅੱਗੇ ਆਉਣ ਲੱਗੇ ਆ, ਰਿਕੁਐਸਟ ਕਰਨ ਲੱਗੇ ਆ। ਇਹਦਾ ਬੱਚੇ ਦਾ ਐਕਸੀਡੈਂਟ ਹੋਇਆ ਜੀ। ਐਕਸੀਡੈਂਟ ਹੋਣ ਦੇ ਕਰਕੇ ਦਿਮਾਗ ਤੇ ਸੱਟ ਜਿਹੜੀ ਜ਼ਿਆਦਾ ਵੱਜੀ ਹੈ, ਤਾਂ ਹਸਪੀਟਲ 'ਚ ਦਾਖਲ ਹੈ। ਇਲਾਜ ਵਾਸਤੇ ਪੈਸਾ ਨਹੀਂ ਹੈਗਾ, ਕਿਉਂਕਿ ਜੋ ਸੀਗਾ ਉਹ ਸਾਰਾ ਕੁਝ ਲੱਗ ਗਿਆ ਹਸਪੀਟਲ ਦੇ ਵਿੱਚ ਹੀ। ਹੁਣ ਤੁਹਾਡੇ ਸਾਰਿਆਂ ਦੇ ਸਹਾਰੇ ਦੀ, ਤੁਹਾਡੇ ਸਾਰਿਆਂ ਦੀ ਹੈਲਪ ਦੀ ਜ਼ਰੂਰਤ ਹੈ। ਤੁਸੀਂ ਨਾਲ ਜਿਹੜੇ ਮੇਰੇ ਵੀਡੀਓ ਨਾਲ ਦੇਖੋਗੇ, ਇਹਦੇ ਵਿੱਚ ਉਹਨਾਂ ਦਾ ਸਕੈਨਰ, ਪਰਿਵਾਰ ਦਾ ਸਕੈਨਰ ਹੈ, ਤਾਂ ਨਾਲ ਉਹਨਾਂ ਦਾ ਫੋਨ ਨੰਬਰ ਹੈ। ਤੁਸੀਂ ਜਾ ਕੇ ਹਸਪੀਟਲ ਦਾ ਕੋਈ ਦਵਾਈਆਂ ਦਾ ਕੁਝ ਕਰ ਸਕਦੇ ਹੋ, ਜ਼ਰੂਰ ਕਰੋ, ਜਾਂ ਇਸ ਪਰਿਵਾਰ ਦੀ ਤੁਸੀਂ ਬਾਂਹ ਫੜ ਸਕਦੇ ਹੋ, ਜ਼ਰੂਰ ਫੜੋ। ਜਿਸ ਤਰ੍ਹਾਂ ਅਕਸਰ ਹੀ ਸੁਰਿੰਦਰ ਬਤਰਾ ਜੀ ਸਾਰਿਆਂ ਦੀ ਸੇਵਾ ਕਰਦੇ ਹੀ ਨੇ, ਤੇ 12 ਬਸਤੀਆਂ ਦੇ ਪ੍ਰਧਾਨ ਸਾਡੇ ਸੁਰਿੰਦਰ ਬਤਰਾ ਜੀ, ਉਹਨਾਂ ਨੇ ਮੈਨੂੰ ਫੋਨ ਕਰਕੇ ਜਿਹੜਾ ਬੁਲਾਇਆ। ਤਾਂ ਕੀ ਕਹਿਣਾ ਚਾਹੋਗੇ ਬਤਰਾ ਸਾਹਿਬ, ਇਹਨਾਂ ਦੇ ਬੱਚੇ ਵੱਲੋਂ ਜਿਹੜਾ ਦਿੱਕਤ ਹੋਈ ਹੈ?
ਨਮਸਕਾਰ। ਦੇਖੋ ਜੀ, ਇਹਨਾਂ ਦਾ ਇੱਕੋ ਇੱਕ ਬੱਚਾ ਕੱਪੜੇ ਦਾ ਕੰਮ ਕਰਦਾ, ਉਹਦਾ ਰਾਤ ਨੂੰ ਐਕਸੀਡੈਂਟ ਹੋ ਗਿਆ ਜੀ। ਉਹਦੇ ਦਿਮਾਗ ਦੀ ਹੱਡੀ ਜਿਹੜੀ ਸੀ ਉਹ ਟੁੱਟ ਕੇ ਨਾ ਵਿੱਚ ਚਲ ਗਈ ਆ। ਤੇ ਜਿਹੜੇ ਉਹ ਬੰਦਾ ਮਾੜਾ ਹੈ, ਗਰੀਬ ਘਰ ਦਾ ਹੈਗਾ। ਅਸੀਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਦੀ ਮਦਦ ਕੀਤੀ ਜਾਵੇ। ਬਿੱਟੂ ਮੁੰਡਾ ਫੋਟੋਗ੍ਰਾਫਰ ਆ, ਇਹ ਵਿਚਾਰਾ ਬਹੁਤ ਹੀ ਘਰੋਂ ਮਾੜਾ ਹੈ। ਇਹਨੇ ਪਰੀ ਕਿੱਥੋਂ ਤੋਂ 3-4 ਲੱਖ ਰੁਪਏ ਚੱਕ ਕੇ ਬੱਚੇ ਦੇ ਲਾਤਾ ਆ। ਤੇ ਮੈਂ ਆਪਣੇ ਸਾਥੀਆਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰਿਆਂ ਦਾ ਸਹਿਯੋਗ ਚਾਹੀਦਾ, ਇਸ ਬੰਦੇ ਦੀ ਮਦਦ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਰ ਦਾ ਥੋੜ੍ਹੇ ਦਿਨ ਪਹਿਲਾਂ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜੋ ਕਿ ਜੋਤੀ ਚੌਂਕ ਕੰਮ ਕਰਦਾ ਸਾਹਿਬ ਕਲੈਕਸ਼ਨ ਤੇ, ਉੱਥੋਂ ਛੁੱਟੀ ਕਰਕੇ ਰਾਤ ਨੂੰ ਘਰ ਆ ਰਿਹਾ ਸੀ। ਰਸਤੇ ਦੇ ਵਿੱਚ ਬਸਤੀ ਸ਼ੇਖ ਨੀਅਰ ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਕੋਲ ਤਾਰਾਂ 'ਚ ਮੋਟਰਸਾਈਕਲ ਫਸਣ ਕਰਕੇ ਇਹਦਾ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਦੇ ਸਿਰ 'ਚ ਬਹੁਤ ਹੀ ਗਹਿਰੀ ਸੱਟ ਵੱਜੀ ਹੈ, ਜਿਹਦਾ ਇਲਾਜ ਸ਼੍ਰੀ ਰਾਮ ਹੋਸਪਿਟਲ ਜਲੰਧਰ 'ਚ ਚੱਲ ਰਿਹਾ। ਤੇ ਮਾਂ ਪਿਓ ਦੇ ਘਰ ਦੇ ਹਾਲਾਤ ਬਹੁਤ ਹੀ ਮਾੜੇ ਆ, ਬਹੁਤ ਹੀ ਮਾੜੇ ਘਰੋਂ ਆ ਆਪਣਾ ਮੁੰਡਾ ਇਹ ਵਾਲਾ। ਤੇ ਜਿੰਨਾ ਕੁ ਮਾਂ ਪਿਓ ਦੇ ਕਰ ਸਕਦੇ ਸੀ ਪੈਸੇ ਉਹ ਲਾ ਚੁੱਕੇ ਆ। ਹੁਣ 3 ਤੋਂ 4 ਦਿਨ ਹੋ ਗਿਆ ਜੀ ਇਹਨੂੰ ਸ਼੍ਰੀ ਰਾਮ ਹੋਸਪਿਟਲ ਦੇ ਵਿੱਚ। ਮਾਂ ਪਿਓ ਨੇ ਜਿੰਨੀ ਜਮ੍ਹਾਂ ਪੂੰਜੀ ਸਾਰੀ ਲਾ ਚੁੱਕੇ ਆ। ਤੇ ਜੇ ਮੇਰਾ ਭਰਾ ਕੋਈ ਵੀ ਆਪਣੀ ਥੋੜ੍ਹੀ ਥੋੜ੍ਹੀ ਮਦਦ ਕਰੇਗਾ ਤੇ ਇਸ ਭਰਾ ਦੀ ਜਾਨ ਬਚ ਸਕਦੀ ਹੈ, ਕਿਉਂਕਿ ਜਿਹੜੀ ਇਹਦੀ ਕੰਡੀਸ਼ਨ ਹੈ ਬਿਲਕੁਲ ਸੀਰੀਅਸ ਹੈ। ਤੁਸੀਂ ਸ਼੍ਰੀ ਰਾਮ ਹੋਸਪਿਟਲ ਆ ਕੇ ਦੇਖ ਵੀ ਸਕਦੇ ਹੋ ਜਲੰਧਰ ਦੇ ਵਿੱਚ। ਬਾਕੀ ਜੇ ਜੋ ਵੀ ਮੇਰਾ ਭਰਾ ਮਦਦ ਕਰਨਾ ਚਾਹੁੰਦਾ ਹੈ, ਮੈਂ ਥੱਲੇ ਨੀਚੇ ਨੰਬਰ ਪਾ ਰਿਹਾ, ਉਹ 'ਤੇ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ। ਘਰਦਿਆਂ ਦਾ ਕੱਲਾ ਕੱਲਾ ਪੁੱਤਰ ਹੈ ਜੀ। ਸੋ ਮੇਰੀ ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਤੇ ਮੈਂ ਬਾਪ ਦੀ ਵੀਡੀਓ ਵੀ ਪਾ ਰਿਹਾ, ਇੱਕ ਵਾਰੀ ਵੀਡੀਓ ਜ਼ਰੂਰ ਸੁਣਿਓ, ਜੋ ਕਿ ਆਪਣੇ ਹੱਥ ਖੜ੍ਹੇ ਕਰ ਚੁੱਕਿਆ ਜੀ ਪੈਸਿਆਂ ਵੱਲੋਂ। ਸਾਰੇ ਮੇਰੇ ਭਰਾ ਜ਼ਰੂਰ ਮਦਦ ਕਰਿਓ, ਜੋ ਵੀ ਤੁਹਾਡੇ ਕੋਲ ਹੋ ਸਕਦਾ, 400, 500, 1000, ਜਿੰਨਾ ਵੀ ਮਦਦ ਤੁਸੀਂ ਕਰ ਸਕਦੇ ਹੋ ਜ਼ਰੂਰ ਕਰਿਓ। ਤੇ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਦੇ ਰਿਹਾ, ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਿਓ।
ਬੇਟਾ ਮੇਰਾ ਕੱਪੜੇ ਦਾ ਕੰਮ ਕਰਦਾ ਸੀ ਜੀ, ਛੁੱਟੀ ਕਰਕੇ ਆਇਆ, ਇਹਦਾ ਰਾਹ 'ਚ ਐਕਸੀਡੈਂਟ ਹੋ ਗਿਆ। ਨਾ ਮੈਨੂੰ ਪਤਾ ਲੱਗਾ, ਨਾ ਮੇਰੇ ਮਿਸਿਸ ਨੂੰ ਪਤਾ ਲੱਗਾ। ਤੇ ਅਸੀਂ ਨਾ ਬਹੁਤ ਮਾੜੇ ਬੰਦੇ ਹਾਂ। ਅਸੀਂ ਗਏ ਹਸਪੀਟਲ ਲੈ ਕੇ ਵੀ ਗਏ ਸੀ ਇਹਨਾਂ ਨੂੰ, ਤੇ ਉਹ ਕਹਿੰਦੇ ਇੱਥੇ ਸਾਡੇ ਕੋਲ ਇਲਾਜ ਨਹੀਂ ਹੋਣਾ, ਤੁਸੀਂ ਦੂਜੇ ਹਸਪੀਟਲ ਲੈ ਜਾਓ। ਅਸੀਂ ਪ੍ਰਾਈਵੇਟ ਹਸਪੀਟਲ ਲੈ ਕੇ ਆਏ ਹਾਂ। ਸਾਡੇ ਕੋਲ ਜਿੰਨੇ ਪੈਸੇ ਸੀ ਅਸੀਂ ਉਹਨੇ ਲਾ ਚੁੱਕੇ ਹਾਂ। ਤੇ ਮਿਹਰਬਾਨੀ ਕਰਕੇ ਜਿੰਨੀ ਤੁਹਾਡੀ ਹੈਲਪ ਹੋ ਸਕਦੀ ਉਨੀ ਉਨੀ ਕਰ ਦਿਓ। ਤੁਹਾਡੀ ਮਿਹਰਬਾਨੀ, ਧੰਨਵਾਦ।